ਹਾਂਜੀ, ਸਤਿ ਸ਼੍ਰੀ ਅਕਾਲ ਵੀਰੋ। ਅੱਛਾ, ਮੈਂ ਕੋਈ ਵੀ ਵੀਡੀਓ ਡਾਊਨਲੋਡ ਕਰਦਾ ਹਾਂ ਨਾ, ਤੇ ਮੈਂ ਇਹ ਬੜੀ ਵਾਰੀ ਪਹਿਲਾਂ ਵੀ ਕਿਹਾ ਵਾ ਕਿ ਇੱਕ ਵਾਰੀ ਸਾਰੀ ਵੀਡੀਓ ਸੁਣ ਕੇ ਤੇ ਫੇਰ ਆਪਣਾ ਕੋਈ ਰੁਝਾਨ ਹੋਵੇ ਤੇ ਦਿਆ ਕਰੋ। ਤੇ ਚਲਾਵੀਂ ਜਿਹੀ ਵੀਡੀਓ ਸੁਣ ਕੇ ਗੱਲ ਕਰਨੀ, ਉਹ ਗਲਤ ਗੱਲ ਆ। ਮੈਂ ਇਕੱਲੀ ਵੀਡੀਓ ਦੀ ਗੱਲ ਕਰਦਾ, ਮੈਂ ਜ਼ਿੰਦਗੀ ਦੇ ਹਰੇਕ ਤੁਹਾਨੂੰ ਮਸਲੇ ਤੇ ਕਹੂੰਗਾ ਵੀ ਕਦੀ ਵੀ ਤੁਹਾਨੂੰ ਕੋਈ ਕਿਸੇ ਬਾਰੇ ਵੀ, ਮੇਰੀ ਨਹੀਂ ਮੈਂ ਗੱਲ ਕਰਦਾ, ਕੋਈ ਵੀ ਗੱਲ ਕਿਸੇ ਮਸਲੇ ਤੇ ਵੀ ਹੋਵੇ, ਤੁਹਾਨੂੰ ਉਹ ਗੱਲ ਕਹਵੇ, ਜਿੰਨਾ ਚਿਰ ਤੁਹਾਡੇ ਤੋਂ ਕਲੀਅਰ ਨਹੀਂ ਹੁੰਦੀ, ਪੂਰੀ ਸੁਣਦੇ ਨਹੀਂ ਆ। ਕੋਈ ਵੀ ਕਿਸੇ ਖਿਲਾਫ ਬੋਲਣ ਤੋਂ, ਕਾਰਵਾਈ ਕਰਨ ਤੋਂ ਪਹਿਲਾਂ ਸਪਸ਼ਟੀਕਰਨ ਲਿਆ ਕਰੋ ਵੀ ਉਹ ਗੱਲ ਹੋਈ ਕੀ ਤੇ ਗੱਲ ਕਿਵੇਂ ਆ। ਇਹ ਮੈਂ ਤੁਹਾਨੂੰ ਬੜੀ ਵਾਰੀ ਸਮਝਾਇਆ। ਤੇ ਕਈ ਵਾਰ ਫਿਰ ਅੱਜ ਕੱਲ੍ਹ ਜਿਵੇਂ ਟਾਈਮ ਲੋਕਾਂ ਨੇ ਇਸ ਤਰ੍ਹਾਂ ਬਣਾ ਲਏ ਆ, ਹੁਣ ਅਸਲ 'ਚ ਪਤਾ ਟਾਈਮ ਕਿਉਂ ਇਸ ਤਰ੍ਹਾਂ ਬਣ ਗਏ? ਲੰਮੀ ਵੀਡੀਓ ਨਹੀਂ ਕੋਈ ਸੁਣਦਾ, ਵੱਡਿਆਂ ਦੀ ਗੱਲ ਨਹੀਂ ਸੁਣਦਾ, ਸਿਆਣਿਆਂ ਦੀ ਨਹੀਂ ਸੁਣਦਾ ਤੇ ਕਾਹਲੀ ਪਈ। ਕਾਹਲੀ ਪਤਾ ਕਿੱਥੋਂ ਪੈ ਗਈ ਤੁਹਾਨੂੰ? ਵੈਸੇ ਤੇ 5 ਤੋਂ 5 ਮਿੰਟ ਦੀ ਵੀਡੀਓ ਅੱਜ ਕੱਲ੍ਹ ਨਹੀਂ ਕੋਈ ਕਿਸੇ ਦੀ ਸੁਣਦਾ, ਤੇ ਮੈਂ ਤਾਂ ਚਲੋ 10-10, 15-15, 20-20 ਮਿੰਟ, ਅੱਧੇ ਅੱਧੇ ਘੰਟੇ ਦੇ ਪਾ ਦਿੰਦਾ ਵਾਂ। ਤੇ ਮੈਨੂੰ ਨਹੀਂ ਏਡਾ ਹੈਗਾ ਜਿਹਨੇ ਸੁਣਨੀ, ਜੇ ਕੋਈ ਫਾਇਦਾ ਲੈਣਾ ਉਹ ਲੈ ਲੈ, ਨਹੀਂ ਲੈਣਾ ਉਹ ਨਾ ਲਵੇ, ਅਸੀਂ ਕੀ ਏਡਾ ਉਹਨੂੰ ਦਬਾ ਕੇ ਫਾਇਦੇ ਲੈਣੇ ਆ। ਤੇ ਉਹ ਸਮਾਂ ਕਿਵੇਂ ਬਣ ਗਿਆ ਰੀਲਾਂ ਦੇ ਚੱਕਰ 'ਚ ਵੀ ਛੋਟੇ ਛੋਟੇ, ਅੱਜ ਕੱਲ੍ਹ ਸਮਾਂ ਬਣ ਗਿਆ, ਇੰਨੀ ਫਾਸਟ ਲੋਕੀ ਹੁੰਦੇ ਜਾਂਦੇ ਨਾ, ਇਹਨਾਂ ਕਿਸੇ ਦਿਨ ਨੂੰ ਇੰਨੇ ਕੁ ਫਾਸਟ ਹੋ ਜਾਣਾ ਨਾ, ਮੈਂ ਤੁਹਾਨੂੰ ਦੱਸਾਂ, ਸੁਣ ਲਓ ਮੇਰੀ ਗੱਲ। ਤੁਸੀਂ ਤੇ ਹੁਣ ਆਹ ਮੋਬਾਈਲਾਂ, ਰੀਲਾਂ, ਫੋਟੋਆਂ, ਵੀਡੀਓ ਦੇ ਬਣੇ, ਅਸੀਂ ਤੇ ਹੁਣ ਗੁਰੂ ਉਹਨਾਂ ਦਿਨਾਂ ਦੇ ਕੈਮਰੇ ਫੋਟੋਆਂ ਖਿੱਚਦੇ ਹਾਂ, ਜਿੰਨਾਂ ਦਿਨਾਂ ਵਿੱਚ ਤੇ ਤੁਹਾਨੂੰ ਕੈਮਰਾ ਤਾਂ ਅਸੀਂ ਹੱਥ ਨਹੀਂ ਹਿਲਾਉਣ ਦਿੰਦੇ, ਤੇ ਤੁਸੀਂ ਤੇ ਹੁਣ ਠੀਕ ਹੈ, ਵੱਖਰੀ ਗੱਲ ਆ, ਤੁਹਾਡੇ ਕੋਲ ਆ ਗਏ ਮੋਬਾਈਲ ਮੋਬੂਲ ਮਹਿੰਗੇ। ਮੈਂ ਬਾਹਰਲੇ ਦੇਸ਼ਾਂ 'ਚ ਵੀ ਚੈੱਕ ਕੀਤਾ ਸੀ ਕਿ ਸਮਾਂ ਇੱਦਾਂ ਦਾ ਸੀ, ਮੈਂ 15 ਸਾਲ ਪਹਿਲਾਂ ਵੀ ਭਵਿੱਖਬਾਣੀ ਕਰ ਚੁੱਕਾ ਹਾਂ ਕਿ ਇੱਦਾਂ ਦੁਨੀਆ ਨੇ ਮੋਬਾਈਲ 'ਚ ਵੜ ਜਾਣਾ ਕਿਸੇ ਦਿਨ ਨੂੰ। ਤੇ ਅਸੀਂ ਪੰਜ ਸੱਤ ਬਾਹਰ ਗਏ ਹਾਂ ਤੇ ਅਸੀਂ ਮੋਬਾਈਲਾਂ ਦਾ ਸਾਡਾ ਹੈਗੇ ਬਟਨਾਂ ਵਾਲੇ, ਪਹਿਲਾਂ ਬਟਨਾਂ ਵਾਲਾ ਵੀ ਨਹੀਂ ਹੈਗਾ, ਫਿਰ ਬਾਹਰ ਨਹੀਂ ਚੱਲਦਾ। ਤੇ ਉਹ ਵੜ ਗਏ ਬਈ ਮੈਂ ਕਹਿੰਦੇ ਅਸੀਂ ਤੇ ਉੱਥੇ ਬੜੇ ਕੁਛ ਕਰਦੇ ਆ, ਪਰ ਅੱਜ ਸਮਾਂ ਇੰਨੀ ਕੁ ਫਾਸਟ ਹੁੰਦਾ ਜਾਂਦਾ ਨਾ, ਪੂਰੀ ਨਾ ਤੇ ਕਿਸੇ ਦੀ ਕੋਈ ਗੱਲ ਸੁਣਦਾ, ਉਹ ਰੀਲਾਂ ਐਂ ਹੀ ਘੁਮਾਈ ਜਾਂਦੀ, ਮਾੜੀ ਸੁਣ ਲਈ ਗਾਂਹ ਕਰ ਦੋ, ਗਾਂਹ ਨਹੀਂ ਸੁਣ ਲਈ ਗਾਂਹ ਕਰ ਦੋ, ਭੱਜੇ ਹੀ ਫਿਰਦੇ। ਕੀ ਕਰਨਾ ਜੇ ਗੁਰੂ, ਸਹਿਜੇ ਹੋ ਜਾਓ, ਸਲੋ ਹੋ ਜਾਓ। ਜਿਵੇਂ ਪਿੰਡਾਂ ਦੀ ਜ਼ਿੰਦਗੀ ਬੜੀ ਸਲੋ ਚੱਲਦੀ ਹੈ ਨਾ, ਹਾਂ, ਉਹ ਬੰਬੇ ਤੋਂ ਥੱਲੇ ਨੂੰ ਆਓ, ਚੰਡੀਗੜ੍ਹ ਨੂੰ ਆ ਜਾਓ, ਮੁਹਾਲੀ ਆ ਜਾਓ, ਥੱਲੇ ਸਟੇਟਾਂ 'ਚ ਆ ਜਾਓ, ਕਸਬਿਆਂ 'ਚ ਆ ਜਾਓ, ਪਿੰਡ ਚਲ ਜਾਓ, ਸਲੋ ਹੋ ਜਾਂਦਾ ਬਿਲਕੁਲ ਬੰਦਾ, ਦਿਨ ਬੜਾ ਵੱਡਾ ਲੱਗਦਾ ਜੇ। ਆਪਣੀ ਇਸ ਤਰ੍ਹਾਂ ਹੀ ਨਾ ਕੀ ਹੋਇਆ ਵਾ ਕਿ ਉਹ ਮੇਰੇ ਇੱਕ ਦਾ ਵੀਰ ਦਾ ਫੋਨ ਆਇਆ ਵਾ, ਜਿਹੜੀ ਉਹ ਤੁਹਾਨੂੰ ਮੈਂ 7 ਸਾਲ ਪੁਰਾਣੀ ਆਡੀਓ ਪਾਈ ਸੀ ਤੇ ਪਿੰਡ ਨੂੰ ਕਿਹਾ ਸੀ ਨਾ ਵੀ ਮੇਰੇ ਪਿਤਾ ਜੀ ਦੀ ਰਿਸਪੈਕਟ, ਇੱਜ਼ਤ ਮੈਂ ਚੈੱਕ ਕੀਤੀ ਕਿ ਸਾਡੇ ਪਿਓ ਦੇ ਸਾਹਮਣੇ ਪਿੰਡ 'ਚ ਕੋਈ ਖੜ੍ਹ ਕੇ ਵਿਖਾ ਦੇ ਇੱਕ ਵਾਰੀ, ਮਤਲਬ ਵੀ ਪਿੰਡ 'ਚ ਸਭ ਤੋਂ ਵੱਧ ਕਿਹੜੇ ਬੰਦੇ ਦੀ ਇੱਜ਼ਤ ਲੋਕ ਕਰਦੇ ਆ, ਕਿਹਨੂੰ ਪਿਆਰ ਕਰਦੇ ਲੋਕ ਸਾਰੇ। ਤੇ ਉਹ ਕੀ ਹੋਇਆ ਵੀ ਉਹ ਸਭ ਤੁਸਾਂ ਸਾਰਾ ਸੁਣਿਆ ਸੁਣਿਆ, ਉਹਨੂੰ ਛੱਡੀਏ ਆਪਾਂ ਗੱਲਾਂ ਨੂੰ। ਤੇ ਉਹ ਕੀ ਆ, ਮੈਨੂੰ ਮੇਰੇ ਛੋਟੇ ਵੀਰ ਪਵਨ ਫੌਜੀ ਦਾ ਫੋਨ ਆ ਗਿਆ, ਜਿਹੜਾ ਮੌਜੂਦਾ ਸਰਪੰਚ ਐ ਇਸ ਵੇਲੇ। ਆਹੰਦਾ, ਬਾਜ ਵੀਰ, ਮੈਨੂੰ ਤੇ ਲੋਕ ਨਾ ਛੱਡਣ ਨਹੀਂ ਡਏ, ਉਹ ਨਿੱਕੇ ਨਿੱਕੇ ਕਲਿੱਪ ਭੇਜਦੇ ਆ ਤੇ ਤੰਗ ਕਰਦੇ ਹੋਣਗੇ, ਮੈਨੂੰ ਪਤਾ ਉਹਦੀ, ਉਹ ਵਿਚਾਰਾ ਸੱਚਾ ਵਾ। ਉਹ ਕਹਿੰਦੇ ਹੋਣਗੇ, ਤੁਸੀਂ ਕਾਹਦੇ ਸਰਪੰਚ ਜੇ ਪਿੰਡ 'ਚ? ਬਾਜ ਨੇ ਤਾਂ ਆਖਿਆ ਵੀ ਅਸੀਂ ਸਰਪੰਚਾਂ ਨੂੰ ਆਏ ਆ, ਉਦੋਂ ਮੂੰਹਾਂ ਤੇ ਸੜਨਾ, ਆਹ ਗੱਲ ਤੇ ਇਹ ਗੱਲ। ਉਹ ਵੀ ਵਿਚਾਰਾ ਸੱਚਾ, ਕਮੈਂਟ ਲੋਕ ਉਦਾਂ ਦੇ ਕਰਦੇ ਹੋਣਗੇ ਜਾਂ ਉਹ ਮੇਰੀ ਵੀਡੀਓ ਦੇ ਛੋਟੇ ਛੋਟੇ ਕਲਿੱਪ ਉਹਨਾਂ ਨੇ ਪਾ ਤੇ। ਹਾਲਾਂਕਿ ਉਹ ਤੇ ਹੁਣ ਵਿਚਾਰਾ ਸਰਪੰਚ ਆ, ਆਹ ਸਾਲ ਤੋਂ, ਇਹ ਤੇ 7 ਸਾਲ ਪਹਿਲਾਂ ਦੀ ਮੈਂ ਆਡੀਓ ਪਾਈ ਆ। ਸਭ ਮੈਨੂੰ ਉਹਨੇ ਵੀ ਫਿਰ, ਮੈਂ ਕਿਹਾ, ਪਵਨ, ਤੇਰੀ ਗਲਤੀ ਇਹ ਆ ਵੀ ਤੂੰ ਪਹਿਲਾਂ ਮੇਰੀਆਂ ਵੀਡੀਓ ਸੁਣੀਆਂ ਈ? ਆਂਹਦਾ, ਨਹੀਂ, ਮੇਰੇ ਜਿਹੜੇ ਉਹ ਭੇਜੀ ਜਾਂਦੇ ਮੈਂ ਉਹ ਸੁਣੀਆਂ। ਤੇ ਮੈਂ ਕਿਹਾ, ਫਿਰ ਆ ਪਹਿਲਾਂ ਸੁਣ। ਨਹੀਂ, ਸੁਣਨ ਤੋਂ ਵੀ ਪਹਿਲਾਂ ਮੈਨੂੰ ਸਮਝਾ। ਪਰ ਉਹਨੇ ਵਿਚਾਰੇ ਨੇ ਕੀ ਕਹਿਣਾ, ਛੋਟਾ ਵੀਰ ਆ ਸਾਡਾ ਪਵਨ, ਕੌਣ ਆ? ਦੱਸੋ, ਮੈਂ ਉਹ ਬੰਦੇ ਦੀ ਖਿਲਾਫਤ ਕਰ ਸਕਦਾ? ਆ ਪਿੱਛੇ ਜਿਹੇ ਕਿਹੜੀ ਮੈਂ ਇੱਕ ਪਾਈ ਸੀ ਨਾ ਵੀਡੀਓ ਵੀ MLA ਸਾਹਿਬ, ਮੈਨੂੰ ਬੰਦੂਕ ਦੀ ਲੋੜ ਪਈ ਆ। ਤੇ MLA ਸਾਹਿਬ ਇਸ ਤਰ੍ਹਾਂ ਹੀ ਮੈਂ ਪਾਈ ਸੀ। ਉਹ ਸਰਵਣ ਧੁੰਨ MLA ਜਿਹੜੇ ਇਲਾਕੇ ਦੇ ਆਪਣੇ ਸੱਜਣ ਆ, ਮਿੱਤਰ ਆ, ਭਰਾ ਵਾ। ਤੇ ਮੈਂ ਕਿਹਾ ਵੀ ਚਲੋ ਤੁਸੀਂ ਬਿਜੀ ਬੁਜੀ ਤੇ ਆਪਣੇ PA ਨੂੰ, ਆਹ ਤੁਹਾਡਾ PA ਜਿਹੜਾ ਚੰਡੀਗੜ੍ਹ ਬੈਠਾ ਰੇਸ਼ਮ, ਉਹਦਾ ਮੈਂ ਵਿਆਹ ਦਾ ਪ੍ਰੋਗਰਾਮ ਕੀਤਾ, ਸਾਡਾ ਸੱਜਣ ਮਿੱਤਰ ਆ। ਉਹਨੂੰ ਮੈਂ ਕਹਿਣਾ, ਬਾਜ ਵੀਰ ਜੀ, ਬਾਜ ਵੀਰ ਜੀ ਕਰੀ ਜਾਣਾ। ਮੈਂ ਕਹਿਣਾ, ਨਾ, ਮੇਰੇ ਕੋਲ ਨਹੀਂ ਟਾਈਮ ਟੂਮ ਹੈਗਾ ਕਾਗਜ਼ ਪੱਤਰ ਖੜੇ ਕਰਨ ਦਾ, ਆ ਕਰ ਲਾ ਇਕੱਠੇ ਤੇ ਮੈਨੂੰ ਬੰਦੂਕ ਲਾ ਦਿਓ, ਮੈਨੂੰ ਲਾਇਸੈਂਸ ਨਹੀਂ ਚਾਹੀਦਾ, ਮੈਨੂੰ ਬੰਦੂਕ ਚਾਹੀਦੀ। ਚਾਹੀਦੀ। ਤੇ ਮੈਂ ਜੇ ਰੇਸ਼ਮ ਨਾ ਮੰਨਿਆ, ਨਾ MLA ਮੰਨਿਆ, ਨਾ ਰੇਸ਼ਮ ਮੰਨਿਆ, ਮੁੜ ਕੇ ਮੈਂ ਤੇਜਵੀਰ ਨੂੰ ਘੱਲਣਾ ਜਿਹੜਾ ਕਬੱਡੀ ਖੇਡਦਾ, ਤੇ ਉਹਨੂੰ ਕਹਿਣਾ ਵੀ ਜਾ ਕੇ ਚੰਡੀਗੜ੍ਹ ਇਹਨੂੰ ਮੁੱਕੀ ਫੇਰ ਇਹਨੂੰ, PA ਨੂੰ, MLA ਦੇ ਨੂੰ। ਉਹ ਕਬੱਡੀ ਖੇਡਦਾ। ਤੇ ਮੈਂ ਜੇ ਤੁਸੀਂ ਤਿੰਨੇ ਹੀ ਨਾਂਹ ਕਰਤੀ ਨਾ ਤੁਹਾਂ ਨੇ, MLA ਵੀ ਕਰਤੀ ਨਾਂਹ, PA ਸਰਕਾਰੀ ਨੇ ਵੀ ਕਰਤੀ, ਤੇਜਵੀਰ ਨੇ ਕਰਤੀ, ਮੁੜ ਕੇ ਭਲਾ ਕਿਹਨੇ ਆਉਣਾ? ਦੱਸਿਆ ਸੀ ਨਾ ਉਹ ਵੀਡੀਓ ਦੇ ਵਿੱਚ ਪੂਰਾ ਚੰਗੀ ਤਰ੍ਹਾਂ ਮੈਂ ਦੱਸਿਆ ਸੀ ਨਾ। ਮੈਂ ਉੱਥੇ ਮੇਰਾ ਇੱਕ ਵੀਰ ਆਉਣਾ ਜੇ ਫੌਜੀ ਪਵਨ ਕਲਸੀਆਂ ਤੋਂ ਮੇਰੇ। ਚਲੋ ਇਹ ਵੀ ਭਰਾ ਵਾ, ਅਸੀਂ ਜੀਜੇ ਭਾਈਆਂ ਵਾਲੀਆਂ ਗੱਲ ਨਹੀਂ ਕਦੀ ਕਰਦੇ ਹੁੰਦੇ, ਭਰਾਵਾਂ ਵਾਲੀ ਗੱਲਾਂ ਕਰਦੇ ਹੁੰਦੇ ਆ। ਉਹ ਆਪਣਾ ਤੇਜਵੀਰ ਤੇ ਆਪਣੇ ਰੇਸ਼ਮ ਦੇ ਭੈਣ ਜੀ ਉੱਥੇ ਸਾਡੇ ਕਲਸੀ ਵਿਆਹੇ ਆ। ਤੇ ਫੌਜੀ ਸਾਡਾ, ਤੁਹਾਨੂੰ ਉੱਥੇ ਦੱਸਿਆ ਵੀਡੀਓ ਸੁਣ ਲਿਓ ਧਿਆਨ ਨਾਲ। ਤੇ ਮੈਂ ਮੁੜ ਕੇ ਮੈਂ ਉਹਨੂੰ ਘੱਲਣਾ ਜੇ, ਫਿਰ ਉਹਨੇ ਮੈਨੂੰ ਪਤਾ ਉਹਨੇ ਆਪਣੀਆਂ ਬੰਦੂਕਾਂ ਬੰਦਾਕਾਂ ਮੇਰੇ ਕੋਲ ਫੜਾ ਜਾਣੀਆਂ ਜੇ। ਉਹਦੇ ਆਦਤਾਂ ਦੱਸਿਆ, ਫਾਰਮ ਤੇ ਆ ਕੇ ਮੇਰੇ ਗੋਲੀਆਂ ਚਲਾਈ ਜਾਂਦਾ ਇੱਕ ਦਾ। ਆਹੰਦਾ ਬਾਜ ਵੀਰ ਮੈਨੂੰ ਇਸ ਤਰ੍ਹਾਂ ਕਰਦੇ ਤੇ ਮੈਨੂੰ ਤੇ ਪਤਾ ਨਹੀਂ ਵੀ ਬਾਜ ਵੀਰ ਮੇਰੇ ਖਿਲਾਫ ਸਾਡੇ ਘਰ। ਮੈਂ ਯਾਰ ਜੇ ਤੈਨੂੰ ਲੱਗਦਾ ਤੇ ਦੱਸ। ਆਹੰਦਾ ਮੈਨੂੰ ਪਤਾ ਤੇ। ਫਿਰ ਹੁਣ ਮੈਂ ਵੀਡੀਓ ਸੁਣੀ, ਆਹੰਦਾ ਸੁਣ ਕੇ ਮੁੜ ਕੇ ਆਹੰਦਾ, ਯਾਰ ਉਹ ਕੀ ਘੱਲੀ ਜਾਂਦੇ ਨਿੱਕੇ ਨਿੱਕੇ ਕਲਿੱਪ ਕੱਟ ਕੇ ਮੈਨੂੰ ਪਿੰਡ ਵਾਲੇ ਸਟੇਟਸ ਲਾਈ ਜਾਂਦੇ ਆ ਮੋਬਾਈਲਾਂ ਤੇ, ਤੁਸੀਂ ਸਰਪੰਚ ਕਾਹਦੇ ਜੇ ਓਏ। <laughs> ਉਹ ਆ, ਉਹ ਸੰਡਿਆ। ਚਲੋ ਉਹਨੇ ਵਿਚਾਰੇ ਨੇ ਆਪਣਾ ਪਿਆਰ। ਫਿਰ ਮੈਂ ਪਵਨ ਨੂੰ ਆਖਿਆ, ਮੈਂ ਵੀ ਤੂੰ ਹੀ ਛੱਡ ਦੇ, ਤੇਰੇ ਨਾਲ ਵੀ ਨਹੀਂ ਪਿਆਰ ਇੰਨਾ ਮੇਰਾ, ਪਹਿਲਾਂ ਆਪਣੇ ਡੈਡੀ ਨੂੰ ਪੁੱਛ।
ਸਰਦਾਰ ਮਨਜੀਤ ਸਿੰਘ ਸਰਪੰਚ ਨੂੰ 2 ਸਾਲ ਪਹਿਲਾਂ ਹੀ ਭਵਿੱਖਬਾਣੀ ਕਰਤੀ ਜੱਟੋ। 2 ਸਾਲ ਪਹਿਲਾਂ ਜਾ ਕੇ ਸਰਦਾਰ ਮਨਜੀਤ ਸਿੰਘ ਜਿਹੜੇ ਮੌਜੂਦਾ ਸਰਪੰਚ ਨੇ ਕਲਸੀਆਂ 'ਚ, ਉਹਨੂੰ ਪੁੱਛ ਲਓ, ਉਹਨਾਂ ਨੂੰ ਜਾ ਕੇ ਸਭ ਤੋਂ ਪਹਿਲਾਂ ਆਖਿਆ ਵੀ ਉੱਠੋ ਤੇ ਥਾਪੀ ਮਾਰੋ। ਸਰਵਣ ਧੁੰਨ MLA ਸਾਡੇ, ਤੁਹਾਡੇ ਬਣਨ ਵਾਲੇ ਜੇ, ਤੁਹਾਡੇ ਰਿਸ਼ਤੇਦਾਰ ਜੇ ਤੇ ਤੁਹਾਡੀ ਸਰਪੰਚੀ ਪੱਕੀ ਜੇ। ਮੈਂ ਪਹਿਲਾਂ 2-3 ਸਾਲ ਪਹਿਲਾਂ ਕਰਤੀ ਇਹ ਗੱਲ ਕਲੀਅਰ। ਤੇ ਉਹ ਭਾਈ, ਚਾਚਾ ਜੀ ਮਨਜੀਤ ਸਿੰਘ ਨੇ ਸਗੋਂ ਨਾ ਵਿਚਾਰੇ ਉਹ ਸ਼ਰੀਫ ਨੇ, ਚਲੋ ਜਿਸ ਤਰ੍ਹਾਂ ਲਾ ਲਓ, ਉਹ ਇੰਨਾ ਨਹੀਂ ਮਤਲਬ ਕਰਦੇ। ਤੇ ਉਹਨਾਂ ਨੇ ਨਾ ਕੀ ਕੀਤਾ ਕਿ ਮੈਨੂੰ ਆਂਹਦੇ, ਨਹੀਂ ਬਾਜ, ਇਹ ਆਪਣਾ ਜਗਮੋਹਨ ਸਰਪੰਚ ਜਿਹੜੇ ਆਪਣੇ, ਚਲੋ ਉਹ ਵੀ ਸਤਿਕਾਰਯੋਗ ਨੇ, ਆਪਣੇ ਭਰਾ ਨੇ, ਚਾਚਾ ਲਾ ਲਓ, ਭਰਾ ਲਾ ਲਓ। ਤੇ ਆਂਹਦੇ ਵੀ ਨਹੀਂ, ਮੇਰੇ ਤੋਂ ਇਹਨਾਂ ਤੋਂ ਛੋਟ ਨਹੀਂ ਹੋਣੀ। ਤੇ ਮੈਂ, ਨਹੀਂ ਨਹੀਂ, ਛੋਟ ਕਰਨੀ ਪੈਣੀ ਜੀ ਇਸ ਵਾਰੀ, ਚਿੰਤਾ ਨਾ ਕਰੋ। ਮੈਂ ਕਰ ਲੈਂਦੇ, ਕੋਈ ਨਹੀਂ, ਸਮਝਾ ਲਾਂਗੇ ਜੇ ਮੋਹਨ ਨੇ ਕਿਤੇ ਨਾ ਕਰਨੀ। ਮੈਂ ਤੁਸੀਂ ਇੱਧਰ ਮਾਰ ਦਿਓ ਥਾਪੀ ਐਤਕੀਂ ਆਪਣੇ ਸਰਵਣ ਧੁੰਨ ਨਾਲ। ਤੇ ਮੈਂ ਸਰਵਣ ਧੁੰਨ ਨੇ ਬਣ ਜਾਣਾ ਜੇ ਤੇ ਤੁਸੀਂ ਬਣ ਜਾਣਾ ਜੇ। ਇਹਨਾਂ ਨੂੰ ਮੈਂ ਦੋ ਬੰਦਿਆਂ ਨੂੰ ਉਠਾਇਆ ਪਿੰਡ ਚੋਂ, ਪੁੱਛ ਲਓ ਜੇ ਕੋਈ ਝੂਠ ਆ ਤੇ। ਤੇ ਉਹ ਕਦੀ ਦਿਲ ਕੱਢਦੇ ਸੀ, ਕਦੀ ਪਾਉਂਦੇ। ਇਹ ਸਾਡੇ ਦੋਵੇਂ ਹੀ ਬੰਦੇ ਕਦੀ ਦਿਲ ਕੱਢਦੇ ਸੀ, ਕਦੀ ਪਾਉਂਦੇ ਸੀ। ਉਧਰੋਂ ਸਾਡਾ ਚਾਚਾ ਘੁੱਕ ਭਲਵਾਨ, ਪੁੱਛ ਲਓ ਚਾਚੇ ਘੁੱਕ ਭਲਵਾਨ ਨੂੰ। ਇੱਥੇ ਮੈਂ ਵਿਆਹ 'ਚ ਆਖਿਆ, ਮੈਂ ਚਾਚਾ ਮਾਰ ਥਾਪੀ, ਕੀ ਹੋਇਆ ਭਲਵਾਨਾ, ਇੱਕ ਤੇ ਥਾਪੀ ਮਾਰ, ਸਿੱਧੂ ਮੂਸੇ ਵਾਲੀ ਮਾਰ, ਅਗਲਾ ਤੇਰਾ ਪੱਟ ਬੜੇ ਤਗੜੇ ਆ। ਤੇ ਉਹ ਆਂਹਦਾ, ਬਾਜ ਵੀਰ ਫਿਰ ਪੱਕੀ ਗੱਲ ਆ? ਮੈਂ ਹਾਂ ਪੱਕੀ ਗੱਲ ਆ, ਆਪਾਂ ਚੱਲਾਂਗੇ ਤੇਰੇ ਨਾਲ। ਹੋਰ ਦੱਸ, ਆਹ ਦੋ ਬੰਦੇ ਉਠਾਏ ਪਿੰਡ ਚੋਂ, ਪੁੱਛ ਲਓ। ਮੈਂ ਕਦੀ ਸਿਆਸਤ ਦੇ ਚੱਕਰਾਂ 'ਚ ਨਹੀਂ ਪਿਆ, ਸਿਰਫ ਇੱਕ ਭਰਾ ਦੇ ਤੌਰ ਤੇ ਵੀ ਚਲੋ MLA ਸਰਵਣ ਧੁੰਨ ਆਪਣਾ ਭਰਾ ਵਾ ਤੇ ਚਲੋ ਉਹਨੂੰ ਜਿਤਾਓ ਤੇ ਉਹਨੂੰ ਜਿਤਾ ਦਿਓ ਤੁਸੀਂ। ਘੁੱਕ ਭਲਵਾਨ ਬਣ ਜੇ, ਮਨਜੀਤ ਸਿੰਘ ਬਣ ਜੇ, ਇਹ ਸਾਡਾ ਹੀ ਘਰ ਪਰਿਵਾਰ ਆ, ਕੋਈ ਨਹੀਂ, ਸਰਪੰਚ ਬਣ ਹੀ ਜਾਣਾ ਤੁਹਾਂ ਦੋਵਾਂ ਚੋਂ ਇੱਕ ਨੇ। ਤੇ ਪਹਿਲਾਂ ਹੀ ਕਰਤਾ ਸੀ 2 ਸਾਲ ਇਹ ਐਲਾਨ, ਨਹੀਂ ਤੇ ਐਤਕੀਂ ਮੈਂ ਕਦੀ ਗਿਆ, ਐਤਕੀਂ ਮੇਰੀਆਂ ਆਈਆਂ ਵੀਡੀਓ ਫੋਟੋਆਂ ਆਉਂਦੀਆਂ ਗੁਰਸਾਹਿਬ ਭੁੱਲਰ ਰਾਜੋਕੇ ਨਾਲ ਵੀ, ਤੇ ਉਹਨਾਂ ਵੀ ਬੋਲਿਆ ਸੀ ਮੇਰੇ ਬਾਰੇ। ਮੈਂ ਵੀ ਗੱਡੀ ਤੇ ਲਾ ਕੇ ਬੋਰਡ ਫਿਰਦਾ ਮਾੜਾ ਚੰਗਾ ਜਿਹਾ ਜਿਵੇਂ ਵੀ। ਮੈਂ ਤੁਹਾਨੂੰ ਦੱਸਾਂ, ਮੈਂ ਸਿਆਸਤ 'ਚ ਨਹੀਂ ਆਉਂਦਾ, ਮੈਂ ਸੱਚਾਈ ਤੇ ਇੱਕ ਬੰਦੇ ਚੰਗੇ ਵਧੀਆ ਤੋਰ ਦੇਣਾ ਨਾ। ਜਦੋਂ ਮੈਨੂੰ ਪਤਾ ਲੱਗਿਆ ਵੀ ਆਹ ਬੰਦਿਆਂ ਨੂੰ ਦੱਸ ਦੇਣਾ ਨਾ, ਯਾਰ ਚੱਲ ਜਾ ਚਾਚਾ, ਜੇ ਕੋਈ ਕਰਨਾ ਤੇ ਉੱਧਰ ਚੱਲ ਜਾਓ ਤੇ ਫਲਾਣਿਆ ਉੱਧਰ ਚੱਲ ਜਾ। ਮੈਨੂੰ ਪਤਾ ਸਾਰੀ, ਮੈਨੂੰ ਗੇਮਾਂ ਦਾ ਪਤਾ, ਕੱਲੇ ਕੱਲੇ ਬੰਦੇ ਦਾ ਪਤਾ, ਇਲਾਕੇ 'ਚ ਕੀ ਕਰਨ ਦਾ। ਇੱਕ ਇਲਾਕਾ ਤੋਂ ਹਲਕਾ ਥੋੜ੍ਹੀ, ਦੋ ਹਲਕਿਆਂ 'ਚ ਪਤਾ ਮੈਨੂੰ ਮੇਰੇ ਬਾਰੇ, ਮੈਨੂੰ ਲੋਕਾਂ ਬਾਰੇ ਪਤਾ ਸੀ। ਤੇ ਉਹ ਗੱਲ ਉਹ ਹੋਈ ਤੇ ਉਹ ਵਿਚਾਰਾ ਮੈਨੂੰ ਆਂਹਦਾ ਵੀ ਮੈਨੂੰ ਪਿੰਡ ਦੇ ਆ ਤੇਰੀ ਵੀਡੀਓ ਜਿਹੜੀ ਪਾਈ ਨਾ ਵੀਰ ਜੀ ਤੁਸੀਂ, ਤੇ ਉਹ ਸਾਰੇ ਪਿੰਡ ਨੇ ਸਟੇਟਸ ਲਾ ਲਏ ਆ ਵੀ ਉਹ ਆਂਹਦਾ ਮੈਂ ਤੇ ਸਰਪੰਚਾਂ ਸਰਪੰਚਾਂ ਨੂੰ ਜੇ ਗੋਲ ਸਾਡੀ ਤੇ ਅਸੀਂ ਉਹ ਆ ਤੇ ਸਾਡੇ ਨਾਲ ਖੜ ਕੇ ਵੇਖੇ ਕੋਈ ਸਾਹਮਣੇ ਸਾਡੇ। ਉਹ ਮੈਂ ਇਹ ਪਵਨ 7 ਸਾਲ ਪੁਰਾਣੀ ਗੱਲ ਆ, ਦੱਸ ਤੂੰ। ਹਾਂ, ਫਿਰ ਮੈਂ ਇਹ ਵੀ ਕਿਹਾ, ਮੈਂ ਕਿਹਾ ਵੀ ਹਾਂ, ਉਹ ਗੱਲ ਤੇ ਫੇਰ ਚਾਚੇ ਮਨਜੀਤ ਸਿੰਘ ਤੇ ਰੁਕ ਗਈ। ਮੈਂ ਚੱਲ ਤੂੰ ਪਵਨ ਛੱਡ, ਤੈਨੂੰ ਵੀ ਨਹੀਂ ਮੇਰਾ ਪਿਆਰ ਕੋਈ ਤੇਰੇ ਨਾਲ, ਨਾ ਚਾਚੇ ਮਨਜੀਤ ਸਿੰਘ ਨਾਲ ਵੀ ਛੱਡ, ਨਹੀਂ ਇਹਨਾਂ ਦੋਵਾਂ ਨਹੀਂ ਤੜਦਾ ਹੈਗਾ। ਮੈਂ ਤੁਹਾਨੂੰ ਪਤਾ ਮੇਰਾ ਅਸਲ 'ਚ ਤੁਹਾਡੇ ਪਰਿਵਾਰ 'ਚ ਕਿਹਦਾ ਪਿਆਰ ਹੁੰਦਾ ਹੈ।
ਆہندا کیہناں؟ اوہنوں پتا ای نہیں۔ جیویں کہ میں شیرے لہندے بنے والے نوں آکھیا، میں کہیا گل سن، تیرے دادے تے ساڈا دادا درشن سنگھ، جگیر سنگھ سرپنچ رہندے بنے راشے پروار، میں اپنے ایہہ بھرا بنے ہوندے ہو، روٹی پانی ایہناں دا سانجھا ہوندا ہو ساڈے دادیاں نال۔ تے اوہ کراں ایسے پون دے ویاہ، تیجبیر دے ویاہ تے شاید، نہیں ریشم دے، کوئی ہوؤگا ایہناں چوں، سارے دے ویاہ میں کتھے، مینوں کیہڑا چیتا رہندا، اکو جیہے لگدے آ۔ تے اوتھے بیٹھے کراں چھت تے گل ہوئی تے اوہ آہندا شیراں دا، آہندا ویکھ لا اپنے دادے پڑدادیاں دا کنا پیار سی، اکٹھے کھاندے پیندے تے آپاں وی بہہ گئے قدرتی۔ چلو اوہ وی گلاں ہو گئیاں۔ میں مینوں گل دساں میری، چل پون توں وی پاسے ہو، چاچے منجیت سنگھ نوں وی پاسے کریے۔ میں کون اے تہاڈے گھر چ سب توں ودھ میرے نال پیار پتا کیہدا ہوندا سی؟ میں تیری دادی دا تینوں ناں نہیں پتا ہونا، اوہ ہسی جاندا مڑ کے۔ میں مینوں نہیں پتا مختار کور سی، مکھبیر کور سی، میں اینا جاندا سی میرا چاچے سیمے نال پیار سو، تیرا تایا ہو، میرا چاچا ای۔ چاچا سیما پتا کون وجدا سی؟ میں سیما مکھو والا آہندے سی پنڈ چ اوہنوں۔ تے مڑ کے پون ہسی جاندا سی۔ میں تیری دادی دا ناں مختار کور پتا نہیں کی تے پر اوہ وجدا سیما مکھو والا ہو تے ساہن جٹ ہو جھوٹا، اوہ جھوٹا۔ ایہہ دوواں دی جوڑی بڑی، چاچے سادھا سنگھ دی تے اوہدی دوواں دی کبڈی چپیڑ بڑی واہندے ہوندے سی۔ ایہناں دا ہتھ بڑے بھارے۔ تے میں کہیا اک وار لڑ پیا اوہ بھیڑی گلی چ چاچا سیما۔ اصل چ اوہ مینوں بڑا پیار کردا، میں نکا ہوندا سوہنا بڑا ہوندا نا۔ میں نکا ہوندا سوہنا بڑا ہوندا، میریاں گلھاں گُلھاں پٹدا ہوندا سی جدوں میں سکول جانا تے میرے نال واہوا اوہنے پیار جیہا کرنا چاچے سیمے نے۔ تے اوہ ایہہ جدوں لڑائی ہوئی نا ایتھے بھیڑی گلی چ ہو گئے ٹاکرے، کھڑ گیا باہوں پھڑ کے، پانی پانی ہو گئی مترا۔ ٹکوئے تے ٹکوا کھڑکے تے ایتھے ٹکوا نہیں کھڑکیا، ایتھے ڈانگ کھڑکی چاچے سیمے دی، مکھو والا سیما آہندے لوک۔ تے جیہدے ڈانگ ماردا سی نا موراں چ، اوہ نہیں مڑ کے اٹھدا۔ اوہنے پنج ست بندیاں نوں مار کے ڈانگاں تے دھڑ لائی جاندا سی۔ آہندا میں تے کر دوں بندیاں دی کندھ وی گلی چ۔ اوہ جیہدے ماردا ڈانگ تے اوہ ڈگ پیندا سی، دوجے دے ماردا اوہنوں اتے سٹ دیندا سی، آہندا میں کندھ کرنی ایہناں دی بندیاں دی۔ اینے زور آ۔ میں پون میرا اوہدے نال پیار ہوندا اوہ، تیرا تایا میرا چاچا اوہ۔ تے میں کہیا یار آپاں پروار آ، آپاں دس کوئی ایداں دی گل کر سکدے اک دوجے دے خلاف، عزت خان تے اپنی شان دے خلاف؟ تے اوہ فیر اوہنے جدوں ویڈیو سنیاں، ویڈیو پڑھیاں، اوہ وچارا فیر رات فون کریے، فیر میرے بیٹے نال میں تیرا وڈا ویر جے جو جداں اوہ تے تینوں پتا ای آ، پون اپنا جند جان اے، اوہ وی چھوٹا بھرا اپنا۔ تے آہ گل بات ہو گئی، پر نہیں، لوک نہیں ہٹدے پٹھے پنگے پاؤن نوں، لوک بڑے شیطان ای یار، بڑے شیطان ای۔
ਕੋਈ ਨਾ ਕੋਈ ਲੱਭਦੇ ਰਹੀਦੇ ਪਿੰਡਾਂ 'ਚ। ਮਾੜਾ ਜਿਹਾ ਪੁਆਇੰਟ ਮਿਲੇ, ਉਹਨੂੰ ਦੱਸੀਏ, ਉਧਰੋਂ ਮਿਲੇ, ਉਹਨੂੰ ਦੱਸੀਏ, ਲੜੋ ਮਰੋ ਕਰੋ ਚਾਹੇ ਜੇ ਉਹ। ਪਰ ਮੈਂ ਤੁਹਾਨੂੰ ਅੱਜ ਵੀ ਕਹਿਣਾ, ਸਿਆਣੇ ਬੰਦੇ ਜਿਹੜੇ ਹੁੰਦੇ ਆ ਨਾ, ਪਹਿਲਾਂ ਕੀ ਕਹਿੰਦੇ ਹੁੰਦੇ ਸੀ, ਆਪਣੇ ਪਹਿਲਾਂ ਕੰਨੀਂ ਸੁਣੋ, ਅੱਖੀਂ ਵੇਖੋ, ਫੇਰ ਫੈਸਲਾ ਲਓ। ਮੈਂ ਉਹਨਾਂ ਚੀਜ਼ਾਂ ਦਾ ਹੱਕਦਾਰ ਆ। ਚਲੋ ਕੋਈ ਗੱਲ ਨਹੀਂ, ਇਦਾਂ ਹੋ ਜਾਂਦੇ ਵਾਧੇ ਘਾਟੇ। ਮੈਂ ਤੁਹਾਨੂੰ ਇਹ ਸਪਸ਼ਟੀਕਰਨ ਜਿਹਾ ਦੇਣਾ ਪੈ ਗਿਆ, ਮਜਬੂਰੀ ਬਣ ਗਈ। ਮੇਰੇ ਕੋਲ ਇਸ ਤਰ੍ਹਾਂ ਇੰਨਾ ਟਾਈਮ ਨਹੀਂ ਹੁੰਦਾ, ਇੰਨੀਆਂ ਵੀਡੀਓ ਮੈਂ ਚਾੜ੍ਹਦਾ ਰਿਹਾ, ਡਾਊਨਲੋਡ ਤਾਂ ਕਰੀ ਜਾਂਦਾ। ਮੈਂ ਤਾਂ ਕੁੜੀਆ ਸੋਸ਼ਲ ਮੀਡੀਆ ਹੈਂਗ ਕਰ ਦੇਣਾ ਕਿਸੇ ਦਿਨ ਨੂੰ, ਮੈਨੂੰ ਲੱਗਦਾ ਜਿਹੜੇ ਹਿਸਾਬ ਨਾਲ ਸਿੱਧੂ ਮੂਸੇਵਾਲੇ ਦਾ ਆਉਂਦਾ ਹੁੰਦਾ ਨਾ ਗੀਤ ਤੇ YouTube hang ਹੋ ਜਾਂਦੇ ਨਾ, ਤੇ ਮੈਨੂੰ ਉਹਨਾਂ ਬੈਨ ਕਰਤਾ ਉਲਟਾ, ਆਂਹਦੇ ਨਹੀਂ, ਤੈਨੂੰ ਨਹੀਂ ਵੀਡੀਓ ਡਾਊਨਲੋਡ ਕਰਨੀ, ਤੂੰ ਤੇ ਹਟਦਾ ਹੀ ਨਹੀਂ। ਡਾਊਨਲੋਡ ਕਰਨੀ ਆ, ਤੂੰ ਤੇ ਹਟਦਾ ਹੀ ਨਹੀਂ। ਤੇ ਚਲੋ ਕੋਈ ਨਹੀਂ, ਚੰਗਾ ਜੀ, ਸਤਿ ਸ੍ਰੀ ਅਕਾਲ। ਮਸਲੇ ਹੋਰ ਬੜੇ ਆ ਤੇ ਹੁਣ ਮੈਂ ਕਿਹੜੇ ਕਿਹੜੇ ਮਸਲੇ ਤੇ ਬੋਲਿਆ ਕਰਾਂ।